ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pendu Ghuman Vlogs ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅਸੀਂ ਵੀ ਸਾਰੇ ਬਹੁਤ ਵਧੀਆ ਜੀ। ਤੇ ਕਰਦੇ ਹਾਂ ਆਪਣੇ ਅੱਜ ਦੇ ਵਲੌਗ ਦੀ ਸਟਾਰਟਿੰਗ। ਟਾਈਮ ਤਕਰੀਬਨ ਵੱਜ ਚੁੱਕੇ ਹੋਣਗੇ ਜੀ ਹੁਣ ਸ਼ਾਇਦ ਚਾਰ ਕੁ ਵਜੇ ਨੇ। ਤੇ ਸਬਜ਼ੀ ਆਪਾਂ ਕੱਟ ਲਈ, ਅੱਜ ਬਣਾਵਾਂਗੇ ਪਿਆਜ਼, ਕਿਉਂਕਿ ਮਨਮੀਤ ਕਾਫੀ ਦਿਨਾਂ ਤੋਂ ਕਹਿ ਰਿਹਾ ਸੀ ਪਿਆਜ਼ ਦੀ ਸਬਜ਼ੀ ਬਣਾਉਣ ਦੇ ਲਈ। ਤੇ ਆਪ ਦੇਖੋ ਇਹ ਹੁਣ ਕੀ ਕਰਨ ਲੱਗ ਰਿਹਾ, ਤੁਹਾਨੂੰ ਦਿਖਾਉਣੇ ਆ ਵੀਡੀਓ 'ਚ। ਸਰਦਾਰ ਸਾਹਿਬ ਕਰ ਰਹੇ ਸੀ ਡੰਗਰਾਂ ਨੂੰ ਸੰਨੀ। ਤੇ ਮਿੱਟੀ ਦੀ ਟਰਾਲੀ ਜਿਹੜੀ ਡੈਡੀ ਨੇ ਲਾਹੀ ਸੀ, ਪਹਿਲਾਂ ਤਾਂ ਉਹਨੂੰ ਕਹੀ ਦੇ ਨਾਲ ਸਾਰਾ ਵੱਡਾ ਵਿੱਚ ਇਹਨੇ ਟੋਆ ਪੱਟਿਆ। ਤੇ ਖੁਰਪਾ ਲੈ ਕੇ, ਕਹੀ ਲੈ ਕੇ ਦੇਖ ਲਓ, ਪਹਿਲਾਂ ਨਵਰਾਜ ਵੀ ਇੱਥੇ ਦੋਨੇ ਹੀ ਜਾਣੇ ਲੱਗੇ ਹੋਏ ਸੀਗੇ। ਹੁਣ ਦੇਖੋ ਪਾਣੀ 'ਚ ਭਿੱਜਣ ਦੀ ਤਿਆਰੀ ਫੁੱਲੋ ਫੁੱਲ। ਤੇ ਟਰਾਲੀ ਹਜੇ ਆਪਣੀ ਅੰਦਰ ਹੀ ਖੜੀ ਸੀਗੀ, ਡੈਡੀ ਸਵੇਰੇ ਕਹਿ ਰਹੇ ਸੀਗੇ ਵੀ ਲਾ ਕੇ ਆਉਣੀ ਆਂਗੀ, ਹਜੇ ਅੰਦਰ ਹੀ ਖੜੀ ਹੈਗੀ। ਦੇਖੋ ਇਹਨੂੰ ਬਸ ਆਹੀ ਕੰਮ ਹੈਗਾ, ਘਰੇ ਰਹਿ ਕੇ ਇਹ ਐਂ ਜਾਨ ਖਾਂਦਾ ਹੈਗਾ ਜਿਹਦੇ ਛੁੱਟੀ ਹੁੰਦੀ ਹੈ। ਪਹਿਲਾਂ ਨਵਰਾਜ ਵੀ ਮਿੱਟੀ 'ਚ ਲਿੱਬੜ ਲਿੱਬੜ ਕੇ ਫਿਰ ਉਹਨੂੰ ਮਸਾਂ ਸਿਰ ਧੋ ਕੇ ਉਹਦੇ ਹੱਥ ਧੋ ਕੇ ਭੇਜਿਆ ਉਹਨੂੰ ਘਰੇ। ਹੁਣ ਆਪ ਵੀ ਦੇਖੋ, ਹੁਣ ਭਿੱਜਿਆ ਸੀ, ਹੁਣ ਫੇਰ ਵਿੱਚ ਲਿਬੜ ਰਿਹਾ। ਸਿਰ 'ਚ ਵੀ ਮਿੱਟੀ ਪਾ ਰੱਖੀ ਹੈਗੀ ਅੱਜ ਤਾਂ। ਪੜਨ ਨੂੰ ਕਹਿ ਦੋ, ਕਹਿੰਦਾ ਨਹੀਂ ਫੇਰ ਪੜ੍ਹਦੇ ਆ ਠਹਿਰ ਕੇ। ਪਰ ਇਹਨੇ ਅੱਜ ਮੇਰੇ ਨਾਲ ਕੰਮ ਵੀ ਕਰਾਇਆ ਸੀ, ਹਨਾ ਮਨਮੀਤ? ਬੋਲ ਕੇ ਦੱਸ। ਅੱਜ ਅਸੀਂ ਗਰਮ ਕੱਪੜੇ ਕੱਢੇ ਸੀਗੇ, ਸਰਦੀਆਂ ਵਾਲੇ ਕੱਪੜੇ ਕੱਢੇ ਆਪਾਂ, ਤੇ ਮਨਮੀਤ ਨੇ ਮੇਰੀ ਹੈਲਪ ਕਰਾਈ, ਕਿਉਂਕਿ ਮੈਂ ਤੇ ਮਨਮੀਤ ਅੱਜ ਦੋਨੋਂ ਘਰੇ ਸੀਗੇ। ਡੈਡੀ ਭਵਾਨੀਗੜ੍ਹ ਗਏ ਹੋਏ ਸੀ, ਸਰਦਾਰ ਸਾਹਿਬ ਵੀ ਕੰਮ ਗਏ ਹੋਏ ਸੀਗੇ ਬਾਹਰ, ਤੇ ਅਸੀਂ ਦੋਵੇਂ ਹੀ ਘਰੇ ਸੀਗੇ। ਡੈਡੀ ਵੀ ਆ ਗਏ ਤੇ ਫਿਰ ਮੈਨੂੰ ਆਖਿਆ ਵੀ ਚੱਲ ਤੂੰ ਮੇਰੀ ਹੈਲਪ ਕਰਵਾ, ਆਪਾਂ ਸਰਦੀਆਂ ਦੇ ਕੱਪੜੇ ਕੱਢ ਲੈਂਦੇ ਆਂਗੇ, ਕਿਉਂਕਿ ਸਵੇਰੇ ਠੰਡ ਹੁੰਦੀ ਹੈਗੀ, ਫਿਰ ਕਈ ਵਾਰ ਜਦੋਂ ਕਿਤੇ ਜਾਣਾ ਪੈ ਜਾਂਦਾ ਫਿਰ ਕੱਲਾ ਕੱਲਾ ਕੱਪੜਾ ਜਿਹਾ ਕੱਢਣਾ ਔਖਾ ਹੁੰਦਾ। ਮੈਂ ਕਿਹਾ ਚੱਲ ਅੱਜ ਆਪਾਂ ਨੂੰ ਛੁੱਟੀ ਸੀਗੀ ਤੇ ਆਪਾਂ ਕੱਪੜੇ ਕੱਢ ਲਈਏ ਜੀ। ਤੇ ਅੱਜ ਹੈ ਜੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ, ਗੁਰਪੁਰਬ ਹੈ ਜੀ ਅੱਜ। ਤੇ ਗੁਰਪੁਰਬ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ, ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ। ਪਰਮਾਤਮਾ ਤੁਹਾਡੀ ਜ਼ਿੰਦਗੀ ਖੁਸ਼ੀਆਂ ਨਾਲ ਭਰੇ ਜੀ, ਪਰਮਾਤਮਾ ਤੁਹਾਡੇ ਤੇ ਮਿਹਰ ਭਰੇ ਹੱਥ ਰੱਖੇ ਜੀ, ਤੇ ਤੁਹਾਡੀ ਜ਼ਿੰਦਗੀ 'ਚ ਇੱਦਾਂ ਹੀ ਰੁਸ਼ਨਾਈ ਹੈ ਜਿਹੜੀ ਉਹ ਹੁੰਦੀ ਰਵੇ। ਤੇ ਅੱਜ ਦੇ ਦਿਨ ਤੁਸੀਂ ਜ਼ਰੂਰ ਕੋਸ਼ਿਸ਼ ਕਰਿਓ ਵੀ ਆਪਾਂ ਜਿਵੇਂ ਦੀਵਾਲੀ ਨੂੰ ਘਰ 'ਚ ਰੁਸ਼ਨਾਈ ਕਰਦੇ ਹਾਂ, ਉਵੇਂ ਹੀ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਮੌਕੇ ਵੀ ਤੁਸੀਂ ਜ਼ਰੂਰ ਰੁਸ਼ਨਾਈ ਜ਼ਰੂਰ ਕਰਿਓ ਜੀ।
ਕਿਉਂਕਿ ਇਸ ਦਿਨ ਦਾ ਆਪਣੇ ਲਈ ਬਹੁਤ ਵੱਡਾ ਮਹੱਤਵ ਆ। ਤੇ ਅੱਜ ਪਹਿਲਾਂ ਅਸੀਂ ਸਵੇਰੇ ਚਲੇ ਗਏ ਗੁਰੂ ਘਰ, ਗੁਰਦੁਆਰਾ ਸਾਹਿਬ ਚਲੇ ਗਏ, ਉੱਥੇ ਅਖੰਡ ਪਾਠ ਦਾ ਭੋਗ ਸੀ ਤੇ ਦੀਵਾਨ ਸਜੇ ਸੀਗੇ। ਫਿਰ ਉੱਥੇ ਫਿਰ ਉੱਥੇ ਆਪਾਂ ਸੇਵਾ ਵੀ ਕਰਵਾਏ। ਚਲੋ ਮੈਂ ਕਿਹਾ ਅੱਜ ਛੁੱਟੀ ਹੈਗੀ ਤਾਂ ਥੋੜ੍ਹਾ ਟਾਈਮ ਆਪਾਂ ਉੱਥੇ ਲਾ ਆਈਏ। ਤੇ ਇਹਦੀਆਂ ਫਰਮਾਇਸ਼ਾਂ ਅੱਜ ਹੀ ਸ਼ੁਰੂ ਹੋ ਗਈਆਂ।
ਮਾਰ ਲੈ।
ਕੀ
ਠੀਕ।
ਕਹਿੰਦਾ ਮੈਂ ਕੱਲ੍ਹ ਨੂੰ ਛੁੱਟੀ ਮਾਰੂੰਗਾ।
ਮਾਰ ਲੈ।
ਤੁਸੀਂ ਦੱਸਿਓ ਕਮੈਂਟ ਬਾਕਸ ਦੇ ਵਿੱਚ ਵੀ ਆਪਾਂ ਮਨਮੀਤ ਨੂੰ ਛੁੱਟੀ ਮਰਵਾਈਏ ਕੱਲ੍ਹ ਦੀ ਕਿ ਨਹੀਂ ਮਰਵਾਈਏ। ਹੁਣ ਸਾਰਾ ਆਡੀਅੰਸ ਤੇ ਆ, ਜੇ ਉਹਨਾਂ ਨੇ ਕਿਹਾ ਛੁੱਟੀ ਮਰਵਾਈਏ ਕਮੈਂਟ ਬਾਕਸ ਦੇ ਵਿੱਚ ਤਾਂ ਤੇਰੀ ਛੁੱਟੀ ਮਰਵਾਵਾਂਗੇ, ਨਹੀਂ ਕੈਂਸਲ ਹੈ।
ਠੀਕ।
ਠੀਕ ਹੈ, ਹੁਣ ਤੂੰ ਕੀ ਕਹਿਣਾ ਚਾਹੇਂਗਾ ਫਿਰ?
ਨਾ, ਯੈਸ ਕਰੋ, ਛੁੱਟੀ ਮਰਵਾ ਦਿਓ।
ਕਮੈਂਟ ਬਾਕਸ ਦੇ ਵਿੱਚ ਕੀ ਲਿਖਿਓ?
ਯੈਸ।
ਯੈਸ ਲਿਖਿਓ ਛੁੱਟੀ ਮਰਵਾਉਣ ਦੇ ਲਈ।
ਯੈਸ।
ਠੀਕ ਹੈ। ਕੀ ਹੋ ਗਿਆ ਇਹਨੂੰ?
ਇਹ ਤਾਂ ਹੋ ਹੀ ਰਹਿੰਦਾ, ਇਹ ਤਾਂ ਹਲਕਾ ਜਿਹਾ ਸੌ ਦੋ ਸੌ ਘੱਟ ਤਾਂ ਮੇਰਾ ਅੱਧਾ ਸਮਾਨ ਹਲਕਾ ਹੈ। ਸਾਲ ਹੋ ਗਏ ਤੇ ਪੰਦਰਾਂ ਇਹ ਨਿਆਣਾ ਜਦ ਲੈ ਕੇ ਦਿੱਤਾ ਸੀ, ਇਸੇ ਲੈ ਕੇ ਦਿੱਤਾ ਸੀ।
ਕਿੱਥੇ ਦੀ ਉਹ ਨੀਲਮ ਦਾ ਉਹ ਤੇ ਚੱਕਿਆ ਗਿਆ।
ਓਏ ਉਹੀ ਸੀ ਪੁੱਛੀ ਵਾਲਾ ਚੱਕਿਆ ਗਿਆ ਸੀ।
ਫਿਰ ਉਹ
ਇੱਕੋ ਹੀ ਕੰਪਨੀ ਦੇ ਦੋਏ ਦੋਏ ਇੱਕੋ ਹੀ ਕੰਪਨੀ।
ਸਾਈਕਲ ਸਾਈਕਲ ਦੀਆਂ ਕੰਪਨੀ ਨੂੰ ਲੈ ਕੇ ਹੋ ਰਹੀ ਹੈ ਬਹਿਸ ਉਰੇ।
ਇੱਕ ਇੱਕ ਪੁੱਛੀ ਲੈ ਕੇ ਦਿੱਤਾ ਸੀ ਇੱਕ ਇਹਨੂੰ, ਦੋ ਇਕੱਠੀ ਲਏ ਤੇ ਦੋਏ ਬਾਰਾਂ ਬਾਰਾਂ ਤੇਰਾਂ ਤੇਰਾਂ ਕਰੋ।
ਉੱਧਰ ਲਿਆਇਆ ਫਿਰ ਕੇ ਆ ਗਈ ਫਿਰ ਦਸ ਕੇ ਪੈਂਤੀ ਸੌ
ਹੂੰ ਹੂੰ ਤਿੰਨ ਹਜ਼ਾਰ ਮੰਗਾ ਲੈਂਦਾ ਪਹਿਲਾਂ, ਜਿੱਥੇ ਵੱਜ ਜਾਣ ਫਿਰ ਰੁ ਰੁੱਝੇ।
ਮੁੜ ਜਾਂਦੀ ਹੈ ਤਾਂ।
ਉਹ ਕਹਿੰਦਾ ਵੀ ਪਹਿਲਾਂ ਪੈਂਤੀ ਸੌ ਹੈ, ਫਿਰ ਸੱਤੀ ਸੈਂਤੀ ਸੌ ਬਣਾਓ।
ਆ ਕੀ ਲੈ ਕੇ ਆਏ ਹੋ?
ਖੜੀ ਮਰੂਦਾ।
ਅਮਰੂਦ ਲੈ ਕੇ ਆ ਗਏ।
ਲੱਗ ਗਏ ਤੇ
ਖਰਾਬ ਹੋ ਗਏ ਸਾਰੇ, ਧੋ ਲਿਓ ਮਾੜਾ ਸਮਾਰ ਕੇ ਉਹ ਕਰ ਲਿਆ ਇਹਨੂੰ ਦੇਖ ਕੇ ਕਰਦਾ।
ਧੰਨਵਾਦ ਅੰਕਲ ਜੀ। ਠੀਕ ਹੈ ਜੀ।
ਪਾਲੀ ਕੇ ਖੇਤ ਗਿਆ ਸੀਗਾ ਹੁਣ ਸਿੰਦਰ ਕੇ ਥੋੜੇ ਆਉਂਦਾ ਭੁੱਲ ਗਿਆ ਵੀ ਕੱਲ੍ਹ ਨੂੰ ਕੱਲ੍ਹ ਨੂੰ ਲੈ ਕੇ ਜਾਊਂ।
ਫਿਰ ਲੈ ਆਉਂਦੇ। ਆਪਣੇ ਗਵਾਂਢੀਆਂ ਦੇ ਘਰੇ ਲੱਗੇ ਹੋਏ ਸੀ ਜੀ ਅਮਰੂਦ। ਅੰਕਲ ਇੱਥੋਂ ਆਪਣੀਆਂ ਬੱਕਰੀਆਂ ਵਾਸਤੇ ਉਹ ਡੇਕ ਦੇ ਪੱਤੇ ਤੋੜਨ ਆਏ ਸੀ। ਮੈਂ ਉਹਨਾਂ ਨੂੰ ਕਹਿਤਾ, ਮੈਂ ਕਿਹਾ ਅੰਕਲ ਅਮਰੂਦ ਨਹੀਂ ਹੈਗੇ। ਫਿਰ ਉਹ ਕਹਿੰਦੇ ਵੀ ਤੁਸੀਂ ਘਰੋਂ ਲਿਆਓ ਮੈਨੂੰ। ਫਿਰ ਮੈਂ ਘੱਟ ਜਾਂਦੀ ਹਾਂ ਕਿਸੇ ਦੇ ਵੀ ਘਰੇ, ਤੇ ਮੈਂ ਆਪਣੇ ਕੰਮ ਕਰਨ ਲੱਗ ਗਈ। ਅੰਕਲ ਹੁਣ ਫੜਾ ਕੇ ਗਏ ਨੇਗੇ ਅਮਰੂਦ। ਡੈਡੀ ਕਹਿੰਦੇ ਆਪਾਂ ਕਿਸੇ ਦੇ ਖੇਤ ਗਏ ਸੀ, ਉੱਥੇ ਵੀ ਲੱਗੇ ਹੋਏ ਸੀ, ਮੈਨੂੰ ਪਹਿਲਾਂ ਦੱਸ ਦਿੰਦੇ ਮੈਂ ਲਿਆਉਂਦਾ।
ਕੋਈ ਕੋਈ ਤਾਂ ਆਪਣੇ ਵੀ ਹੈਗਾ।
ਭੁੱਲ ਗਏ। ਆਪਣੇ ਵੀ ਹੈਗਾ
ਤੇ ਕਾਈ ਗੱਲ ਲਿਆਂਦੇ ਨੇ, ਮੈਂ ਰਾਤ ਨੂੰ ਦੱਸਿਆ ਵੀ ਕਿਹੜੀ ਮਿਲੇ
ਉਹ ਖਰਾ- ਰਾਤ ਇਹਨੇ ਮੈਨੂੰ ਤਾਂ ਪਤਾ ਨਹੀਂ ਲੱਗਿਆ ਕਦੋਂ ਦਿੱਤਾ।
ਪਰਸੋਂ ਵੀ ਲਿਆ ਦੀ ਮੈਂ ਦੋ ਇੱਕ ਤਾਂ ਰੋਜ਼ ਲਿਆਉਣਾ
ਮਟਰ ਨਿਕਲੇ ਆਪਣੇ।
ਲੈ।
ਅੱਛਾ, ਨਾਲੇ ਕਹਿੰਦੇ ਟਰਾਲੀ ਖੜਾ ਕੇ ਆਉਂਗਾ, ਨਾਲੇ ਖੜਾ ਕੇ ਨਹੀਂ ਆਏ।
ਉਹ ਟਾਈਮ ਹੀ ਲੱਗਾ, ਫਿਰ ਮੈਂ ਉੱਧਰ ਵਗ ਗਿਆ ਪਹਿਲਾਂ ਕੇਸਰ ਦਾ ਢੋਡੀ ਵਗ ਗਿਆ,
ਅੱਛਾ,
ਚਲੋ ਮੈਨੂੰ ਸਿੰਦਰ ਲੈ ਗਿਆ।
ਪਿਆਜ਼ ਆਪਾਂ ਕੱਟ ਲਏ ਜੀ ਤੇ ਹੁਣ ਦੇਖਦੇ ਹਾਂ ਸਬਜ਼ੀ ਬਣਾਉਣ ਦੀ ਤਿਆਰੀ ਹੋ ਚੁੱਕੀ ਆ, ਸਬਜ਼ੀ ਬਣਾਉਣੀ ਆ। ਆਹ ਪਿਆ ਜੀ ਮੇਰਾ ਖਾਣਾ। ਕਿਹੜਾ ਕਿਹੜਾ ਜੀ ਸਲੇਟੀ ਖਾਂਦਾ ਤੁਹਾਡੇ 'ਚ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਕਦੇ ਕਦੇ ਭਲ ਜੀ ਉੱਠਦੀ ਆ, ਵੈਸੇ ਤਾਂ ਨਹੀਂ ਖਾਂਦੀ। ਅਸੀਂ ਇਹਦੀ ਫਰੈਗਰੈਂਸ ਜਦੋਂ ਆਪਾਂ ਖਾਂਦੇ ਹਾਂ ਹਨਾ, ਸਵਾਦ ਜਿਹੜਾ ਟੇਸਟ ਆਉਂਦਾ ਉਹ ਵਧੀਆ ਲੱਗਦਾ ਹੈਗਾ, ਤਾਂ ਕਰਕੇ ਕਦੇ ਕਦੇ ਖਾ ਲੈਂਦੀ ਆ, ਵੈਸੇ ਨਹੀਂ ਖਾਂਦੇ। ਵੈਸੇ ਖਾਣੀ ਨਹੀਂ ਚਾਹੀਦੀ ਹੈਗੀ, ਤੇ ਕੋਈ ਵੀ ਵੀਡੀਓ ਦੇਖ ਕੇ ਖਾਣ ਨਾ ਲੱਗ ਜਿਓ, ਖਾਣੀ ਨਹੀਂ ਚਾਹੀਦੀ, ਇਹ ਸਿਹਤ ਲਈ ਠੀਕ ਨਹੀਂ ਹੈਗੀ। ਤੇ ਬਾਕੀ ਅੱਜ ਗਰਮ ਕੱਪੜੇ ਕੱਢੇ ਦਿਨ 'ਚ, ਤੇ ਡੇਜ਼ੀ ਵਿੱਚ ਹੀ ਪੰਗੇ ਲੈਂਦੀ ਫਿਰੀ ਗਈ ਸਾਡੇ, ਇਹਨੂੰ ਬੰਨਿਆ ਫਿਰ ਅਸੀਂ ਨੇ, ਫਿਰ ਕਿਤੇ ਇਹਨੇ ਸਾਨੂੰ ਕੱਪੜੇ ਕੱਢਣ ਦਿੱਤੇ। ਹੁਣ ਵੀ ਸਰਦਾਰ ਸਾਹਿਬ ਆਏ ਜਦੋਂ ਉਹਨਾਂ ਦੇ ਪੈਰਾਂ ਨੂੰ ਚਿੰਬੜ ਰਹੀ ਸੀਗੀ ਬਾਹਰ, ਫਿਰ ਉਹ ਕਹਿੰਦੇ ਇਹਨੂੰ ਫੜ ਬਾਹਰ, ਮੈਂ ਪਿਆਜ਼ ਕੱਟ ਰਹੀ ਸੀ ਬੈਠੀ, ਮੈਂ ਬਾਹਰ ਹੀ ਛੱਡ ਲਈ ਸੀ ਇਹ ਵੀ ਚੱਲ ਨਾਲ ਹੀ ਉੱਥੇ ਬਾਹਰ ਹੀ ਬੈਠੀ ਰਹੂਗੀ, ਖੇਡੀ ਜਾਊਗੀ। ਫਿਰ ਉਹਨਾਂ ਦੀ ਲੱਤਾਂ ਨੂੰ ਚਿੰਬੜਨ ਲੱਗ ਗਈ ਜਦੋਂ, ਫਿਰ ਅੰਦਰ ਲਿਆ ਕੇ ਬੰਨੀ ਹੈਗੀ, ਹੁਣ ਅੰਦਰ ਬੈਠੀ ਆ, ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਇੱਧਰ ਇਹ ਕੀ ਹੋ ਰਿਹਾ, ਕੰਬਲ ਲਪੇਟੀ ਫਿਰਦਾ ਹੈਗਾ। ਠੰਡ ਲੱਗ ਰਹੀ ਆ, ਕਹਿੰਦਾ ਮੈਨੂੰ ਠੰਡ ਲੱਗ ਰਹੀ ਹੈਗੀ। ਕੱਪੜੇ ਅੱਜ ਇੰਨੇ ਜ਼ਿਆਦਾ ਧੋਣ ਵਾਲੇ ਹੈ ਨਹੀਂ ਸੀਗੇ, ਤਾਂ ਕਰਕੇ ਆਪਾਂ ਫਿਰ ਧੋਤੇ ਨਹੀਂ। ਤੇ ਕੱਲ੍ਹ ਜਿਹੜੇ ਕੱਪੜੇ ਧੋਤੇ ਸੀ, ਕੱਲ੍ਹ ਸ਼ਾਮੀ ਮੀਂਹ ਆ ਗਿਆ ਸੀ ਬਹੁਤ, ਉਸ ਤੋਂ ਬਾਅਦ ਵੀ ਕਾਫੀ ਮੀਂਹ ਆ ਗਿਆ ਸੀਗਾ ਜਦੋਂ ਆਪਾਂ ਬਲੌਗ ਐਂਡ ਕੀਤਾ, ਉਸ ਤੋਂ ਬਾਅਦ ਵੀ ਆ ਗਿਆ ਸੀਗਾ ਬਹੁਤ। ਫਿਰ ਸਵੇਰੇ ਵਧੀਆ ਧੁੱਪ ਸੀ, ਪਰ ਮੌਸਮ ਸਾਫ਼ ਸੀਗਾ, ਕਿਉਂਕਿ ਮੀਂਹ ਦੇ ਨਾਲ ਜਿਹੜਾ ਧੂੰਆਂ ਚੜ੍ਹਿਆ ਹੋਇਆ ਸੀ ਸਾਰਾ ਉਹ ਸਾਫ਼ ਹੋ ਗਿਆ ਸੀ। ਪਰ ਕਈ ਥਾਵੇਂ ਨਾ ਬਹੁਤ ਜ਼ਿਆਦਾ ਮੀਂਹ ਪਿਆ, ਜਿਹਦੇ ਨਾਲ ਫਸਲਾਂ ਦਾ ਬਹੁਤ ਨੁਕਸਾਨ ਹੋਇਆ। ਘਰੇ ਉਹ ਇੱਕ ਵੀਡੀਓ ਦੇਖ ਰਹੀ ਸੀ ਅਸੀਂ ਸਵੇਰੇ, ਉੱਥੇ ਜਿਹੜੀ ਜੀਰੀ ਸੀਗੀ ਉਹ ਕਿਸੇ ਨੇ ਆਪਣੇ ਘਰ ਹੀ ਸਿੱਟੀ ਹੋਈ ਸੀ, ਅਜੇ ਵੀਕੀ ਨਹੀਂ ਹੋਣੀ ਚਲੋ, ਤੇ ਉਹਦੇ ਉੱਤੇ ਗੜੇਮਾਰੀ ਹੋ ਰਹੀ ਸੀ, ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀ। ਉਹਨਾਂ ਦੇ ਮਤਲਬ ਕੱਪੜੇ ਉਹਨਾਂ ਨੂੰ ਪਾਉਣ ਦੇ ਲਈ ਜਿਹੜੇ ਪੱਲੜ ਸੀਗੇ, ਉਹਨਾਂ ਦੇ ਪਾਉਣ ਦੇ ਲਈ ਜਿਹੜੇ ਤਰਪਾਲਾਂ ਸੀ ਉਹ ਵੀ ਘੱਟ ਰਹਿ ਗਈਆਂ ਸੀ ਵਿਚਾਰਿਆਂ ਦੇ, ਹੈ ਨਾ। ਇੱਕ ਦੇਖੀ ਵੀਡੀਓ ਮੰਡੀ ਦੀ, ਉਹ ਮੰਡੀ 'ਚ ਪਾਣੀ ਹੀ ਪਾਣੀ, ਜੀਰੀ ਦੇ ਉੱਪਰ ਗੜੇ ਪੈ ਰਹੇ ਨੇ, ਟਰਾਲੀ ਦੇ ਵਿੱਚ ਗੜੇ ਪੈ ਰਹੇ ਨੇ, ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਇਸ ਵਾਰ ਤਾਂ ਖੇਤੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈਗਾ। ਅਤੇ ਹੁਣ ਵੀ ਜਿਹੜੇ ਮੀਂਹ ਪੈ ਰਹੀ ਹੈ ਪੈ ਰਿਹਾ ਹੈਗਾ, ਉਹ ਵੀ ਕੋਈ ਬਹੁਤਾ ਚੰਗਾ ਨਹੀਂ ਹੈਗਾ, ਕਿਉਂ ਜਿਹੜੀ ਕਣਕ ਬੀਜੀ ਹੈ ਉਹਦੇ ਲਈ ਵੀ ਹੁਣ ਨੁਕਸਾਨਦਾਇਕ ਹੀ ਹੈਗਾ। ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਜੀ ਕੋਈ ਕਿਸੇ ਦਾ ਵੀ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ, ਨਾ ਹੀ ਫਸਲਵਾੜੀ ਦਾ, ਨਾ ਹੀ ਕੋਈ ਜਾਨੀ ਮਾਲੀ ਕੋਈ ਵੀ ਨੁਕਸਾਨ ਨਾ ਹੋਵੇ, ਅਤੇ ਕਿਸਾਨਾਂ 'ਤੇ ਪਰਮਾਤਮਾ ਮਿਹਰ ਭਰੇ ਹੱਥ ਬਣਾਈ ਰੱਖਣ ਜੀ। ਅਤੇ ਹੁਣ ਆਪਾਂ ਬਣਾਉਣੇ ਆ ਸਬਜ਼ੀ ਅਤੇ ਮਿਲਦੇ ਹਾਂ ਤੁਹਾਨੂੰ ਬਾਅਦ ਦੇ ਵਿੱਚ। ਸਬਜ਼ੀ ਆਪਣੀ ਬਣ ਗਈ ਜੀ ਅਤੇ ਦੁੱਧ ਗਰਮ ਕਰਕੇ ਆਟਾ ਵੀ ਗੁੰਨ ਲਿਆ ਆਪਾਂ, ਮਨਮੀਤ ਦੀ ਰੋਟੀ ਬਣਾਤੀ ਅਤੇ ਸਰਦਾਰ ਸਾਹਿਬ ਬਾਹਰ ਸੀਗੇ ਹਜੇ, ਡੈਡੀ ਹੁਣੇ ਆਏ ਨੇ ਖੇਤੋਂ, ਤਾਂ ਕਰਕੇ ਮੈਂ ਕਿਹਾ ਚੱਲ ਠਹਿਰ ਕੇ ਬਣਾਉਣੇ ਆ, ਉਹਦੀ ਖਾ ਲਾਂਗੇ ਫਿਰ ਰੋਟੀ ਬਣਾ ਕੇ। ਡੇਜੀ ਸਾਡੀ ਜੀ ਪਈ ਆ ਦੇਖੋ, ਪਹਿਲਾਂ ਸੁੱਤੀ ਪਈ ਸੀ, ਹੁਣੇ ਉੱਠੀ ਹੈ।
ਤੇ ਆਪਾਂ ਹੁਣ ਦੀਪਮਾਲਾ ਵੀ ਲਾ ਦਿੰਨੇ ਆਗੇ। ਦੇਖੋ ਡੈਡੀ ਆਏ ਨੇ ਅੰਦਰ, ਕਿਵੇਂ ਭੱਜਦੀ ਹੈ। ਬੈਠਾ ਰਹਿ ਪੁੱਤ, ਫਿਰ ਤੂੰ ਟਿਕਦਾ ਨਹੀਂ। ਤੇ ਆਪਾਂ ਬਾਹਰੇ ਦੇਖਿਆ ਇਹਦੋਂ, ਅੱਜ ਤਾਂ ਧੂਏ ਕਰਕੇ ਲੇਟ ਜਿਹੜਾ ਦਿਨ ਜਿਹਾ ਛਿਪਿਆ, ਚੰਦ ਥੋੜਾ ਥੋੜਾ ਦਿਖ ਰਿਹਾ, ਦੇਖੋ ਲਾਲ ਲਾਲ ਦਿਖ ਰਿਹਾ ਪੂਰਾ ਹਜੇ। ਤੇ ਆਪਣੀਆਂ ਲੜੀਆਂ ਵੀ ਚੱਲ ਪਈਆਂ ਹੋਣਗੀਆਂ ਦੀਪਮਾਲਾ। ਰੋਟੀ ਪਾਣੀ ਬਣਾ ਕੇ ਫਿਰ ਆਪਾਂ ਉੱਪਰ ਦੀਵੇ ਵੀ ਲਾ ਕੇ ਆਵਾਂਗੇ ਥੋੜੇ ਜਿਹੇ, ਤੇ ਗੇਟਾਂ 'ਚ ਵੀ ਲਾਵਾਂਗੇ ਤੇ ਉੱਪਰ ਵੀ ਲਾ ਕੇ ਆਵਾਂਗੇ, ਕਿਉਂਕਿ ਅੱਜ ਗੁਰਪੁਰਬ ਆ ਤੇ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ ਆਪਣੇ ਲਈ। ਤਾਂ ਕਰਕੇ ਦੀਪਮਾਲਾ ਆਪਾਂ ਲਗਾਤੀ, ਫਿਰ ਆਪਾਂ ਦੀਵੇ ਲਾ ਕੇ ਆਵਾਂਗੇ। ਮਨਮੀਤ ਨੇ ਰੋਟੀ ਖਾ ਰਿਹਾ ਸੀ, ਮੈਂ ਕਿਹਾ ਚੱਲ ਇੰਨੇ ਨਾਲੇ ਰੋਟੀ ਖਾ ਲੂਗਾ, ਫਿਰ ਆਪਾਂ ਦੀਵੇ ਲਾ ਦਾਂਗੇ। ਹਜੇ ਬਾਕੀ ਯੂਨੀਫਾਰਮ ਪ੍ਰੈਸ ਕਰਨੀ ਪਈ ਹੈਗੀ। ਯੂਨੀਫਾਰਮ ਪ੍ਰੈਸ ਕਰਦੇ ਹਾਂ ਬਾਅਦ 'ਚ, ਉਹ ਤਾਂ ਮੈਂ ਸਾਰੇ ਕੰਮ ਨਿਬੇੜ ਕੇ ਫੇਰ ਬਾਅਦ 'ਚ ਪ੍ਰੈਸ ਕਰਦੀ ਹੁੰਦੀ ਹਾਂ, ਕਿਉਂਕਿ ਸਵੇਰੇ ਟਾਈਮ ਆ ਘੱਟ ਹੁੰਦਾ ਹੈਗਾ, ਫਿਰ ਸਵੇਰੇ ਜਲਦੀ ਜਾਣਾ ਹੁੰਦਾ, ਤਾਂ ਕਰਕੇ ਯੂਨੀਫਾਰਮ ਸਵੇਰੇ ਪ੍ਰੈਸ ਨਹੀਂ ਹੁੰਦੀ। ਫਿਰ ਮੈਨੂੰ ਐਂ ਹੁੰਦਾ ਵੀ ਸ਼ਾਮ ਨੂੰ ਹੀ ਰੈਡੀ ਕਰਕੇ ਸਾਰਾ ਆਪਣਾ ਸਮਾਨ ਰੱਖਾਂ, ਤਾਂ ਕਿ ਸਵੇਰੇ ਕਿਉਂ ਮੈਂ ਕੰਮਾਂ 'ਚ ਉਲਝੀ ਹੁੰਦੀ ਆਂਗੀ, ਫਿਰ ਮਨਮੀਤ ਨੂੰ ਹਰ ਇੱਕ ਚੀਜ਼ ਫੜਾਉਣੀ ਪੈਂਦੀ ਹੈ। ਮੈਂ ਤਾਂ ਕਰਕੇ ਰਾਤ ਨੂੰ ਹੀ ਸਾਰਾ ਇੱਕ ਜਗ੍ਹਾ 'ਤੇ ਰੱਖ ਕੇ ਪੈਂਦੀ ਹਾਂ ਸਮਾਨ, ਬੈਗ ਬੂਗ ਉਹਦਾ ਸੈੱਟ ਕਰਕੇ ਸਾਰਾ ਉਹਨੂੰ ਕਹਿ ਦਿੰਦੀ ਹਾਂ ਵੀ ਆਪਣਾ ਦੇਖ ਲੈ, ਜੋ ਵੀ ਚੀਜ਼ ਘੱਟ ਵੱਧ ਹੁੰਦੀ ਹੈਗੀ ਉਹ ਦੇਖ ਲੈਂਦਾ, ਫਿਰ ਫਿਰ ਪੈਂਦੇ ਹਾਂ ਆਪਾਂ, ਕਿਉਂਕਿ ਜੇ ਰਾਤ ਨੂੰ ਨਾ ਕਰੀਏ ਫਿਰ ਸਵੇਰੇ ਕੰਮ ਬਹੁਤ ਉਲਝ ਜਾਂਦਾ ਹੈਗਾ। ਹੁਣ ਆਪਾਂ ਚੱਲੇ ਹਾਂ ਜੀ ਉੱਪਰ ਦੀਵੇ ਲਾਉਣ, ਗੇਟ 'ਚ ਆਪਾਂ ਦੀਵੇ ਲਾਏ। ਹਵਾ ਹੀ ਬਾਹਲੀ ਚੱਲੀ ਜਾਂਦੀ ਆ। ਗੁਰੂ ਘਰ ਕਿੰਨਾ ਸੋਹਣਾ ਲੱਗ ਰਿਹਾ।
ਮਾਸੀ ਦਾ ਚੰਦ ਹੈ ਜੀ, ਤਾਂ ਕਰਕੇ ਦੇਖੋ ਪੂਰਾ ਕੰਪਲੀਟ ਨਿਕਲਿਆ ਗੋਲ ਪੂਰਾ। ਤੇ ਗੁਰੂ ਘਰ ਵੀ ਹੁਣ ਪੂਰਨਮਾਸ਼ੀ ਦਾ ਜੀ ਦੀਵਾਨ ਸਜਣਾ ਸ਼ੁਰੂ ਹੋ ਰਿਹਾ ਹੈਗਾ। ਹਰ ਇੱਕ ਪੂਰਨਮਾਸ਼ੀ ਨੂੰ ਵੈਸੇ ਤਾਂ ਆਪਣੇ ਗੁਰੂ ਘਰ ਦੀਵਾਨ ਸਜਦਾ ਗਾ। ਅੱਜ ਸਵੇਰੇ ਵੀ ਸਜਿਆ ਸੀ ਗੁਰਪੁਰਬ ਕਰਕੇ, ਤੇ ਹੁਣ ਵੀ ਦੀਵਾਨ ਜਿਹੜਾ ਉਹ ਸ਼ੁਰੂ ਹੋ ਰਿਹਾ। ਤੇ ਪਟਾਕੇ ਵੀ ਚੱਲ ਰਹੇ ਨੇ, ਸਾਰੇ ਘਰ ਜਗਮਗ ਕਰ ਰਹੇ ਨੇ। ਦੇਖੋ ਦੀਪਮਾਲਾ ਲੱਗੀ ਹੋਈ ਹੈ। ਡੈਡੀ ਲੈ ਆਏ ਸੀ ਮਨਮੀਤ ਵਾਸਤੇ ਪਟਾਕੇ,
ਕਿੰਨੀ ਵੱਡੀ ਆ!
ਤੇ ਹੁਣ ਪਟਾਕੇ ਚਲਾਉਣੇ ਆ।
ਮੰਮੀ, ਦੇਖੋ ਕਿੰਨੀ ਵੱਡੀ ਆ।
ਹੂੰ, ਚਲਾ ਲਓ।
ਮੈਂ ਪਹਿਲਾਂ ਖੋਲਣਾ, ਫਿਰ ਔਖਾ ਹੋਊ।
ਹਵਾ ਦੇਖੋ ਕਿੰਨੀ ਚੱਲ ਰਹੀ ਆ। ਆਪਾਂ ਦੀਵੇ ਲਾਏ ਸੀ, ਇੱਧਰ ਤਾਂ ਜਗ ਰਹੇ ਨੇ, ਇੱਧਰ ਬੁਝ ਗਏ ਤਕਰੀਬਨ, ਕਿਉਂਕਿ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈਗੀ।
ਖੋਲਣਾ ਔਖੀ ਹੋ ਰਹੀ ਹੈ। ਜਿਹੜੀ ਉੱਪਰ ਆ ਮੰਮਾ ਨਾ ਚਲਾਉਂਗੇ ਨਾ।
ਹੂੰ, ਚਲਾਓ,
ਪਹਿਲਾਂ ਕਿਹੜੇ ਚਲਾਉਣਾ?
ਕੋਈ ਮਰਜ਼ੀ ਚਲਾ ਲਓ।
ਨਾ ਚਲਾ ਲੈਣਾ ਆਪਾਂ।
ਹੂੰ, ਚਲਾ ਲਓ, ਦੀਵੇ ਕੋਲ ਚਲਾ ਲਓ ਪੁੱਤ, ਫੁੱਲਝੜੀ ਲਗਾ ਲਓ ਇਹਦੇ ਨਾਲ। ਹਾਂ, ਹਵਾ ਚੱਲ ਰਹੀ ਹੈ, ਲੱਗ ਹੀ ਨਹੀਂ ਰਹੀ।
ਉੱਥੋਂ ਚਲਾ ਕੇ ਨਾ।
ਨਹੀਂ ਨਹੀਂ, ਚੱਲੂਗੀ, ਇੱਥੇ ਵੀ ਚੱਲੂਗੀ ਉਹ ਤਾਂ। ਹਵਾ ਜ਼ਿਆਦਾ ਚੱਲ ਰਹੀ ਹੈ, ਕੋਈ ਨਾ ਬੈਠ ਕੇ ਚਲਾ ਲਓ ਆਰਾਮ ਨਾਲ। ਮੈਨੂੰ ਫੜਾਓ ਲਓ।
ਪਰਮੇਸ਼ਰ ਅੱਗੇ ਪੁਕਾਰਾਂ ਕੀਤੀਆਂ, ਰੱਬ ਦੇ ਦਰ ਤੇ ਪੁਕਾਰ ਕਰਦੀ ਹੈ ਕਿ ਹੈ
ਹਵਾ ਬਹੁਤ ਚੱਲ ਰਹੀ ਆ।
ਮੈਥੋਂ ਪਾਪਾਂ ਦਾ ਭਾਰ ਚੁੱਕਿਆ ਨਹੀਂ ਜਾਂਦਾ। ਬੋਲਣ ਲੱਗ
ਐਵੇਂ ਨਹੀਂ ਤਾਂ ਪਟਾਕੇ ਪੁਰਾਣੇ ਦੇਤੇ ਹੁਣ ਉਹਨੇ,
ਧਰਤੀ ਭੌਰੇ
ਹਨਾ।
ਨਾ ਚੱਲੂਗਾ ਤਾਂ ਸਹੀ।
ਚੱਲੂ,
ਆਪਣੇ ਬਜ਼ੁਰਗ ਕਹਿੰਦੇ ਹੁੰਦੇ।
ਸਟਾਰਟ।
ਮਸਾਂ ਚੱਲੀ ਆ ਜੀ ਸਾਡੀ ਫੁੱਲਝੜੀ।
ਪੋਪਟ ਹੋ ਗਿਆ ਮੰਮਾ।
ਇਹ ਕੀ ਹੋ ਰਿਹਾ ਅੱਜ? ਇਹ ਤਾਂ ਚੱਲੂਗਾ, ਚੱਲ ਪਿਆ, ਚੱਲ ਪਿਆ।
ਇੱਕ ਹੋਰ।
ਇੱਧਰ ਹੋ ਕੇ ਚਲਾਓ ਥੋੜਾ ਜਿਹਾ, ਤਾਰ ਹੈ ਇੱਧਰ।
ਓ ਸ਼ਿਟ।
ਚਲੋ ਦੂਜੀ ਚਲਾ ਲਓ। ਇਹਨੂੰ ਪਰ ਰੱਖਣ ਵਾਲੇ, ਇਹ ਤੋਂ ਨਹੀਂ ਚੱਲਣੀ ਹੁਣ। ਮਸਾਂ ਚਲਾਈ ਸੀ ਆਪਾਂ, ਇਹ ਤਾਂ ਔਖੀ ਚੱਲਦੀ ਆ। ਪਹਿਲਾਂ ਮਸਾਂ ਚਲਾਈ ਹੈ ਜੀ ਦੀਵੇ ਤੋਂ, ਹੁਣ ਫੇਰ ਇਹਨੇ ਬੁਝਾ ਲਈ। ਮੈਨੂੰ ਫੜਾਓ ਲਓ।
क्या चला है अभी? फुलझड़ी।
ਚੱਕਰੀ।
ओ सॉरी। नहीं।
ਮੂੰਹ 'ਚ ਨਹੀਂ ਪਾਉਂਦੇ ਹੁੰਦੇ ਪਟਾਕਾ। ਐਨੇ ਇਹ ਬੰਦ ਹੋ ਜੂ ਤੇਰੀ।
हाँ,
ਜਲਦੀ ਚਲਾਓ ਫੇਰ।
फिर से फूट जाएगी।
ਇੱਧਰ ਆ ਜਾਓ ਤਾਰ ਤੋਂ, ਤਾਰ ਵੱਲ ਨਾ ਜਾਓ ਤੁਸੀਂ।
ਵਿੱਚ ਹੀ ਖੜ ਜਾਂਦਾ, ਦੇਖ ਲਓ ਜਾ ਕੇ। ਹੁਣ ਫੇਰ ਬੁਝਾ ਲਈ, ਦੇਖ ਲਓ ਇਹਨੇ। ਆਹ ਕੰਮ ਕਰਦਾ ਇਹ।
ਮੇਰੇ ਉੱਪਰ ਬੈਠ।
ਕਿੰਨੇ ਕੁ ਰਹਿ ਗਏ?
ਨਾਰ ਤਾਂ ਖਤਮ ਹੋ ਗਏ।
ਚੱਕਰੀ ਰਹਿ ਗਈ।
ਉਹ ਆਪਾਂ ਨੂੰ ਉਧਰ ਦੇ ਦਾਂਗੇ ਮੰਮੀ।
ਕੀ?
ਚੱਕਰੀ। ਮੰਮੀ ਚਲਾ ਲਈ।
ਹੁਣ ਉਹ ਤਾਂ ਸੌਂ ਗਏ।
ਉਹਨੂੰ ਕੱਲ ਦੇ ਦਾਂਗੇ।
ਹੂੰ, ਕੱਲ ਨੂੰ ਦੇ ਦੇ।
ਕੱਲ ਕੀ ਕਿਆ ਚਾਹੁੰਦੀ?
ਆ ਲਓ, ਆ ਲਓ, ਇਹਨੂੰ ਵੀ ਲਾ ਦੋ। ਨਾ ਨਾ ਨਾ, ਐ ਨਹੀਂ ਕਰਦੇ ਹੁੰਦੇ, ਪਰ ਰਹਿੰਦੇ ਹੁੰਦੇ ਆ।
ਉਹ ਲਾ ਕੇ ਉਹ ਨਾਰ ਦੇ ਅੰਦਰ ਵੜ ਗਏ।
ਲੋ, ਬ੍ਰੇਕ ਜੀ ਲਗਾ ਲਗਾ ਚੱਲਦੀ ਹੈ ਤਾਂ। ਹਾਂਜੀ, ਤੇ ਇੱਥੇ ਹੀ ਕਰਦੇ ਹਾਂ ਆਪਣੇ ਅੱਜ ਦੇ ਵਲੌਗ the and. ਉਮੀਦ ਕਰਦੇ ਹਾਂ ਜੀ ਤੁਹਾਨੂੰ ਵਲੌਗ ਪਸੰਦ ਆਇਆ ਹੋਊਗਾ ਤੇ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਪਰਮਾਤਮਾ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰ- ਰੱਖੀ ਰੱਖਣ ਜੀ। ਧੰਨਵਾਦ।